ਹਾਂਜੀ, ਕੀ ਹਾਲ ਚਾਲ ਨੇ? ਅੱਜ ਮੈਂ ਤੁਹਾਡੇ ਨਾਲ ਸਾਂਝੀ ਕਰਨ ਜਾ ਰਿਹਾ ਜੀ ਪਾਂਡਵਾਂ ਦੇ ਰਾਜਸੂ ਯੱਗ ਦੀ ਕਥਾ, ਜਦੋਂ ਸ਼ੰਖ ਨਹੀਂ ਵੱਜਦਾ। ਪਾਂਡਵਾਂ ਨੇ ਇੱਕ ਵਾਰੀ ਇੱਕ ਰਾਜਸੂ ਯੱਗ ਕਰਨ ਦਾ ਫੈਸਲਾ ਕੀਤਾ। ਸ਼੍ਰੀ ਕ੍ਰਿਸ਼ਨ ਜੀ ਨੇ ਅੱਗੇ ਹੋ ਕੇ ਸਾਰੇ ਕਾਸੇ ਦੀ ਦੇਖ ਰੇਖ ਕੀਤੀ। ਸ਼੍ਰੀ ਕ੍ਰਿਸ਼ਨ ਜੀ ਜਿੰਨੇ ਵੀ ਸਾਧੂ ਸੰਤ ਮਹਾਂਪੁਰਸ਼ ਜੱਗ ਦੇ ਵਿੱਚ ਆਉਂਦੇ, ਸਾਰਿਆਂ ਦੇ ਚਰਨ ਖੁਦ ਧੋਂਦੇ। ਉਹਨਾਂ ਨੇ ਇਸ ਗੱਲ ਦੇ ਪੂਰਨੇ ਪਾਏ ਕਿ ਇੱਕ ਗ੍ਰਹਿਸਤੀ ਨੂੰ ਸੰਤਾਂ ਮਹਾਂਪੁਰਖਾਂ ਦੀ ਸੇਵਾ ਕਰਨੀ ਚਾਹੀਦੀ ਆ। ਸ਼੍ਰੀ ਕ੍ਰਿਸ਼ਨ ਜੀ ਦੇ ਆਦੇਸ਼ਾਂ ਅਨੁਸਾਰ ਪਾਂਡਵਾਂ ਨੇ ਰਾਜਸੂ ਯੱਗ ਸ਼ੁਰੂ ਕਰ ਦਿੱਤਾ। ਸ਼ੁਰੂ ਵਿੱਚ ਇੱਕ ਸ਼ੰਖ ਨੂੰ ਇੱਕ ਬਾਂਸ ਦੇ ਨਾਲ ਬੰਨ੍ਹ ਕੇ ਇੱਕ ਉੱਚੀ ਜਗ੍ਹਾ ਦੇ ਉੱਤੇ ਸਥਾਪਿਤ ਕਰ ਦਿੱਤਾ ਗਿਆ। ਮੰਨਿਆ ਇਹ ਜਾਂਦਾ ਕਿ ਰਾਜਸੂ ਯੱਗ ਜਿਹੜਾ ਉਹ ਜਦੋਂ ਸੰਪੂਰਨ ਹੋ ਜਾਂਦਾ ਤਾਂ ਇਹ ਸ਼ੰਖ ਆਪਣੇ ਆਪ ਵੱਜਣ ਲੱਗ ਜਾਂਦਾ। ਇਹਨੂੰ ਕਿਸੇ ਮਨੁੱਖ ਦੁਆਰਾ ਨਹੀਂ ਵਜਾਇਆ ਜਾਂਦਾ, ਸਗੋਂ ਇਹ ਆਪਣੇ ਆਪ ਹੀ ਵੱਜੇਗਾ ਅਤੇ ਇਹਦੀ ਜਿਹੜੀ ਧਵਨੀ ਆ, ਜਿਹੜੀ ਇਹਦੀ ਆਵਾਜ਼ ਆ, ਉਹ ਇੰਨੀ ਕੁ ਜ਼ਿਆਦਾ ਉੱਚੀ ਹੋਊਗੀ ਕਿ ਉਹ ਤਿੰਨਾਂ ਲੋਕਾਂ ਦੇ ਵਿੱਚ ਸੁਣੀ ਜਾਊਗੀ। ਲਓ ਜੀ, ਰਾਜਸੂ ਜੱਗ ਸ਼ੁਰੂ ਹੋ ਜਾਂਦਾ। ਹੁਣ ਪੰਜੇ ਪਾਂਡਵ ਜਿੰਨੇ ਵੀ ਲੋਕ ਯੱਗ ਦੇ ਵਿੱਚ ਭਾਗ ਲੈਣ ਲਈ ਆਉਂਦੇ ਆ, ਸਾਰਿਆਂ ਦੀ ਸੇਵਾ ਕਰਦੇ ਆ। ਲੋਕ ਆਉਂਦੇ ਆ, ਖਾਣਾ ਖਾਂਦੇ ਆ, ਤਰ੍ਹਾਂ ਤਰ੍ਹਾਂ ਦੇ ਭੋਜ ਪਦਾਰਥ ਗ੍ਰਹਿਣ ਕਰਦੇ ਆ ਅਤੇ ਜਾਣ ਲੱਗੇ ਦਾਨ ਦਕਸ਼ਨਾ ਲੈ ਕੇ ਚਲੇ ਜਾਂਦੇ ਆ। ਇਹ ਜੱਗ ਕਈ ਦਿਨ ਚੱਲਦਾ ਹੈ। ਦੁਰਯੋਧਨ ਵੀ ਇਹਨਾਂ ਦੇ ਨਾਲ ਹੀ ਹੁੰਦਾ ਹੈ ਅਤੇ ਉਹ ਬੜਾ ਜ਼ੋਰ ਲਾਉਂਦਾ ਵੀ ਇਹ ਜਿਹੜਾ ਯੱਗ ਆ ਇਹ ਸੰਪੂਰਨ ਨਾ ਹੋਵੇ। ਉਹ ਵੱਧ ਚੜ੍ਹ ਕੇ ਲੋਕਾਂ ਨੂੰ ਦਾਨ ਦਿੰਦਾ, ਜਿੰਨਾ ਵੀ ਧਨ ਦੌਲਤ ਹੁੰਦੀ ਆ, ਜਿੱਥੇ 1 ਰੁਪਈਆ ਦੇਣਾ ਤਾਂ ਉਹ 10 ਦਿੰਦਾ। ਇਸ ਤਰੀਕੇ ਦੇ ਨਾਲ ਮਤਲਬ ਉਹ ਜ਼ਿਆਦਾ ਤੋਂ ਜ਼ਿਆਦਾ ਇਹਨਾਂ ਦਾ ਖਰਚਾ ਕਰਾਉਂਦਾ, ਬਹੁਤ ਹੀ ਜ਼ਿਆਦਾ, ਅਤੇ ਦੋਨਾਂ ਹੱਥਾਂ ਦੇ ਨਾਲ ਧਨ ਲੁਟਾਉਂਦਾ। ਸ਼੍ਰੀ ਕ੍ਰਿਸ਼ਨ ਜੀ ਸਾਰਾ ਕੁਝ ਦੇਖਦੇ ਅਤੇ ਮੁਸਕਰਾ ਦਿੰਦੇ। ਜਿੰਨਾ ਇਹ ਖਰਚਾ ਕਰਦਾ, ਉਨਾ ਹੀ ਧਨ ਜਿਹੜਾ ਖਜ਼ਾਨੇ ਦੇ ਵਿੱਚ ਹੋਰ ਜ਼ਿਆਦਾ ਆ ਜਾਂਦਾ। ਕਿਸੇ ਵੀ ਤਰੀਕੇ ਦੇ ਨਾਲ ਜਿਹੜਾ ਦੁਰਯੋਧਨ ਸੀਗਾ ਉਹ ਇਸ ਯੱਗ ਨੂੰ ਨੁਕਸਾਨ ਨਹੀਂ ਪਹੁੰਚਾ ਸਕਿਆ ਹੈਗਾ। ਬੜਾ ਜ਼ੋਰ ਲਾਇਆ, ਪਰ ਉਹ ਆਪਦੇ ਯਤਨਾਂ ਦੇ ਵਿੱਚ ਸਫਲ ਨਹੀਂ ਹੋ ਸਕਿਆ। ਅਖੀਰ ਨੂੰ ਇਹ ਜੱਗ ਸੰਪੂਰਨਤਾ ਵੱਲ ਵਧਣ ਲੱਗਾ। ਲੋਕ ਜਿੰਨੇ ਵੀ ਆਏ ਖਾ ਕੇ ਚਲੇ ਗਏ, ਦਾਨ ਦਕਸ਼ਨਾ ਲੈ ਗਏ ਅਤੇ ਸਾਰਿਆਂ ਨੇ ਹੀ ਇਹਦੀ ਸੰਪੂਰਨਤਾ ਦੇ ਲਈ ਅਰਦਾਸ ਕੀਤੀ। ਸਾਰੇ ਸਾਧੂ ਸੰਤ ਬਹੁਤ ਖੁਸ਼ ਹੋਏ, ਨਗਰ ਨਿਵਾਸੀ, ਦੂਰ ਦੂਰ ਦੇਸ਼ ਤੋਂ ਆਏ ਲੋਕ ਸਭ ਪ੍ਰਸੰਨ ਹੋਏ। ਪਰ ਇਹ ਜਿਹੜਾ ਸ਼ੰਖ ਆ ਉਹ ਨਹੀਂ ਵੱਜਦਾ ਗਾ।
ਸੰਪੂਰਨ ਹੋ ਜਾਂਦਾ ਯੱਗ, ਸ਼੍ਰੀ ਕ੍ਰਿਸ਼ਨ ਜੀ ਸਾਰਾ ਕੁਝ ਦੇਖਦੇ ਆ ਤੇ ਪਰ ਜਿਹੜਾ ਯੱਗ ਆ ਇਹ ਸੰਪੂਰਨ ਹੋਣ ਤੋਂ ਬਾਅਦ ਵੀ ਸ਼ੰਖ ਨਹੀਂ ਵੱਜਦਾ ਗਾ। ਪਾਂਡਵ ਬੜੇ ਪਰੇਸ਼ਾਨ ਹੁੰਦੇ ਆ, ਕਹਿੰਦੇ ਹੁਣ ਤਾਂ ਆਪਣੀ ਹੇਠੀ ਹੋ ਜਾਊਗੀ ਤੇ ਤੁਸੀਂ ਐਂ ਦੇਖੋ ਵੀ ਸਾਡਾ ਇਹ ਜਿਹੜੀ ਆ ਗਲਤੀ ਕਿੱਥੇ ਰਹਿ ਗਈ। ਫਿਰ ਸ਼੍ਰੀ ਕ੍ਰਿਸ਼ਨ ਜੀ ਕਹਿੰਦੇ ਆ, ਤੁਸੀਂ ਸਾਰਿਆਂ ਨੂੰ ਸੱਦਿਆ ਸਾਧੂ ਮਹਾਂਪੁਰਸ਼ਾਂ ਨੂੰ, ਪਰ ਤੁਸੀਂ ਇੱਕ ਮਹਾਂਪੁਰਸ਼ ਨੂੰ ਸੱਦਣਾ ਭੁੱਲ ਗਏ, ਜਿਹੜੇ ਕਿ ਇਸ ਸਮੇਂ ਬ੍ਰਹਮ ਗਿਆਨੀ ਆ। ਕਹਿੰਦੇ ਜੀ ਦੱਸੋ ਕੌਣ? ਕਹਿੰਦੇ ਜੀ ਉਹ ਹੈਗੇ ਆ ਬਾਲਮੀਕ ਜੀ, ਭੀਲ ਬਾਲਮੀਕ। ਬਾਲਮੀਕ ਜੀ ਦੀ ਕਥਾ ਮੈਂ ਤੁਹਾਨੂੰ ਪਹਿਲਾਂ ਵੀ ਸੁਣਾਈ ਸੀਗੀ ਵੀ ਉਹਨਾਂ ਦਾ ਜਿਹੜਾ ਹੈਗਾ ਪਾਲਣ ਪੋਸ਼ਣ ਉਹ ਭੀਲਾਂ ਦੇ ਘਰੇ ਹੋਣ ਕਰਕੇ ਉਹਨਾਂ ਨੂੰ ਭੀਲ ਜਾਤੀ ਦੇ ਗਰੀਬ ਸ਼ੂਦਰ ਸਮਝਿਆ ਜਾਂਦਾ ਸੀਗਾ ਤੇ ਪਰ ਉਹਨਾਂ ਨੇ ਫਿਰ ਬ੍ਰਹਮ ਗਿਆਨ ਪ੍ਰਾਪਤ ਕਰ ਲਿਆ ਸੀਗਾ ਭਗਤੀ ਕਰਕੇ। ਤੇ ਸ਼੍ਰੀ ਕ੍ਰਿਸ਼ਨ ਜੀ ਕਹਿੰਦੇ ਵੀ ਤੁਸੀਂ ਉਸ ਭੀਲ ਨੂੰ, ਬ੍ਰਾਹਮਣ ਨੂੰ, ਜੋ ਵੀ ਬਾਲਮੀਕ ਜੀ ਨੇ ਉਹਨਾਂ ਨੂੰ ਨਹੀਂ ਸੱਦਿਆ, ਇਸੇ ਕਰਕੇ ਤੁਹਾਡਾ ਜਿਹੜਾ ਯੱਗ ਆ ਉਹ ਪੂਰਨ ਨਹੀਂ ਹੋਇਆ। ਫਿਰ ਜੀ ਇਹ ਜਿਹੜੇ ਯੁਧਿਸ਼ਠਰ ਜੀ ਸੀਗਾ, ਇਹ ਆਪਦੇ ਭਰਾਵਾਂ ਨੂੰ ਭੇਜਦਾ, ਭੀਮ ਨੂੰ ਤੇ ਅਰਜਨ ਨੂੰ, ਉਹਨਾਂ ਨੂੰ ਲੈਣ ਦੇ ਲਈ। ਹੁਣ ਅਰਜਨ ਤੇ ਭੀਮ ਦੋਨੇ ਜਾਣੇ ਬਾਲਮੀਕ ਜੀ ਕੋਲ ਜਾਂਦੇ ਆ, ਜਾ ਕੇ ਉਹਨਾਂ ਨੂੰ ਅਰਦਾਸ ਬੇਨਤੀ ਕਰਦੇ ਆ ਕਿ ਸਾਡੇ ਯੱਗ ਦੇ ਵਿੱਚ ਚੱਲੋ, ਉੱਥੇ ਭੋਜਨ ਛਕੋ ਤੇ ਸਾਥੋਂ ਦਾਨ ਦਕਸ਼ਨਾ ਲਓ ਤਾਂ ਕਿ ਸਾਡਾ ਜਿਹੜਾ ਯੱਗ ਆ ਉਹ ਸੰਪੂਰਨ ਹੋ ਸਕੇ। ਬਾਲਮੀਕ ਜੀ ਕਹਿੰਦੇ ਠੀਕ ਆ, ਕੋਈ ਗੱਲ ਨਹੀਂ, ਮੈਂ ਚੱਲ ਵੜਦਾ, ਪਰ ਜਿੰਨੇ ਵੀ ਕਦਮ ਮੈਂ ਤੁਹਾਡੇ ਮਹਿਲ ਵੱਲ ਨੂੰ ਚੱਲ ਕੇ ਜਾਊਂਗਾ, ਤੁਹਾਨੂੰ ਓਨੇ ਰਾਜਸੂ ਯੱਗ ਦਾ ਫਲ ਮੈਨੂੰ ਦੇਣਾ ਪਊਗਾ, ਤਾਂ ਫਿਰ ਮੈਂ ਤੁਹਾਡੇ ਨਾਲ ਚੱਲ ਵੜਦਾ। ਭੀਮ ਤੇ ਅਰਜੁਨ ਬੜੇ ਪਰੇਸ਼ਾਨ ਹੁੰਦੇ ਆ, ਕਹਿੰਦੇ ਮਹਾਰਾਜ ਸਾਥੋਂ ਤਾਂ ਇੱਕ ਰਾਜਸੀ ਯੱਗ ਹੀ ਪੂਰਾ ਨਹੀਂ ਹੋ ਰਿਹਾ ਤੇ ਤੁਸੀਂ ਕਹਿੰਦੇ ਵੀ ਜਿੰਨੇ ਕਦਮ ਚੱਲ ਕੇ ਜਾਵਾਂਗੇ ਓਨੇ ਰਾਜਸੂ ਯੱਗ ਦਾ ਫਲ ਦੇਣਾ ਪਊਗਾ। ਦੋਨੇ ਬੜੇ ਨਿਰਾਸ਼ ਹੁੰਦੇ ਆ ਤੇ ਵਾਪਸ ਆ ਜਾਂਦੇ ਆ। ਆ ਕੇ ਸ਼੍ਰੀ ਕ੍ਰਿਸ਼ਨ ਜੀ ਨੂੰ ਦੱਸਦੇ ਆ, ਯੁਧਿਸ਼ਠਰ ਨੂੰ ਦੱਸਦੇ ਆ ਕਿ ਇਸ ਤਰ੍ਹਾਂ ਗੱਲ ਹੋਈ ਆ। ਫਿਰ ਕੋਲੇ ਦਰੋਪਦੀ ਖੜੀ ਹੁੰਦੀ ਆ। ਦਰੋਪਦੀ ਕਹਿੰਦੀ ਤੁਸੀਂ ਮੈਨੂੰ ਆਗਿਆ ਦਿਓ, ਮੈਂ ਜਾਂਦੀ ਆ। ਯੁਧਿਸ਼ਠਰ ਕਹਿੰਦਾ ਵੀ ਭਾਈ ਇਹ ਤਾਂ ਇਹਨਾਂ ਤੋਂ ਮੰਨੇ ਨਹੀਂ ਗੇ, ਇੰਨੇ ਰਾਜਸੂ ਯੱਗ ਦਾ ਫਲ ਭਾਲਦੇ ਆ, ਆਪਣੇ ਤੋਂ ਤਾਂ ਇੱਕ ਹੀ ਨਹੀਂ ਪੂਰਾ ਹੁੰਦਾ, ਕਿਵੇਂ ਮਨਾਵਾਂਗੇ? ਦਰੋਪਦੀ ਕਹਿੰਦੀ ਜੀ ਕੋਈ ਗੱਲ ਨਹੀਂ, ਤੁਸੀਂ ਮੈਨੂੰ ਜਾਣ ਦਿਓ। ਉਹਨਾਂ ਤੋਂ ਆਗਿਆ ਲੈ ਕੇ ਜੀ ਦਰੋਪਦੀ ਆ ਜਾਂਦੀ ਆ। ਆ ਕੇ ਉਹਨਾਂ ਨੂੰ ਉਹੀ ਬੇਨਤੀ ਕਰਦੀ ਆ ਵੀ ਤੁਸੀਂ ਸਾਡੇ ਨਾਲ ਚੱਲੋ। ਤੇ ਅੱਗੋਂ ਬਾਲਮੀਕ ਜੀ ਵੀ ਇਹੋ ਹੀ ਸ਼ਰਤ ਰੱਖਦੇ ਆ ਵੀ ਜਿੰਨੇ ਕਦਮ ਮੈਂ ਚੱਲ ਕੇ ਜਾਊਂਗਾ ਓਨੇ ਰਾਜਸੂ ਯੱਗ ਦਾ ਫਲ ਤੁਸੀਂ ਮੈਨੂੰ ਦੇ ਦਿਓ। ਦਰੋਪਦੀ ਕਹਿੰਦੀ ਠੀਕ ਆ ਜੀ, ਕੋਈ ਗੱਲ ਨਹੀਂ, ਮੈਂ ਦੇ ਦੂੰਗੀ, ਤੁਸੀਂ ਨਾਲ ਚੱਲੋ।
ਹੁਣ ਵਾਲਮੀਕ ਜੀ ਅੱਗੋਂ ਹੱਸ ਕੇ ਕਹਿੰਦਾ ਵੀ ਭਾਈ ਤੂੰ ਪਹਿਲਾਂ ਮੈਨੂੰ ਫਲ ਮੇਰੀ ਝੋਲੀ 'ਚ ਪਾ ਦੇ ਅਤੇ ਫਿਰ ਮੈਂ ਤੁਹਾਡੇ ਨਾਲ ਚੱਲਦਾ। ਕਹਿੰਦੀ ਠੀਕ ਆ ਜੀ, ਕੋਈ ਗੱਲ ਨਹੀਂ, ਹੁਣੇ ਦੇ ਦਿੰਦੀ ਹਾਂ, ਅਤੇ ਪਰ ਪਹਿਲਾਂ ਮੈਂ ਇੱਕ ਤੁਹਾਨੂੰ ਪ੍ਰਸ਼ਨ ਪੁੱਛਣਾ ਚਾਹੁੰਦੀ ਹਾਂ ਵੀ ਤੁਸੀਂ ਮੈਨੂੰ ਇਹ ਦੱਸੋ ਵੀ ਮੈਂ ਸੁਣਿਆ ਜਦੋਂ ਵੀ ਕੋਈ ਵਿਅਕਤੀ ਕਿਸੇ ਸਾਧੂ ਮਹਾਤਮਾ ਦੇ ਕੋਲੇ ਜਾਂਦਾ ਤਾਂ ਉਹਦੇ ਵੱਲ ਚੱਲ ਕੇ ਜਾਣ ਵੇਲੇ ਦੇ ਇੱਕ ਇੱਕ ਕਦਮ ਦਾ ਜਿਹੜਾ ਫਲ ਆ ਉਹ 100 ਰਾਜਸੂ ਯੱਗ ਦੇ ਬਰਾਬਰ ਹੁੰਦਾ। ਕੀ ਇਹ ਗੱਲ ਠੀਕ ਆ? ਵਾਲਮੀਕ ਜੀ ਹੱਸ ਕੇ ਕਹਿੰਦੇ ਹਾਂ, ਇਹ ਗੱਲ ਤੇ ਠੀਕ ਹੈ, ਤੇਰੀ ਗੱਲ ਸਹੀ ਹੈ। ਅਤੇ ਫਿਰ ਦਰੋਪਤੀ ਵੀ ਅੱਗੋਂ ਹੱਥ ਜੋੜ ਕੇ ਬੜੀ ਨਿਮਰਤਾ ਦੇ ਨਾਲ ਕਹਿੰਦੀ ਹੈ, ਮਹਾਰਾਜ ਹੁਣ ਤੁਸੀਂ ਕਿਰਪਾ ਕਰੋ, ਜਿੰਨੇ ਕਦਮ ਮੈਂ ਤੁਹਾਡੇ ਵੱਲ ਚੱਲ ਕੇ ਆਈ ਹਾਂ ਓਨੇ 100 ਰਾਜਸੂ ਯੱਗ ਦਾ ਫਲ ਤੁਸੀਂ ਮੇਰੀ ਝੋਲੀ ਪਾ ਦਿਓ ਅਤੇ ਜਿੰਨੇ ਕਦਮ ਤੁਸੀਂ ਮੇਰੇ ਨਾਲ ਚੱਲ ਕੇ ਜਾਓਗੇ ਓਨੇ ਮੈਂ ਤੁਹਾਡੀ ਝੋਲੀ ਪਾ ਦੂੰਗੀ, ਵਾਪਸ ਕਰ ਦੂੰਗੀ ਤੁਹਾਨੂੰ। ਵਾਲਮੀਕ ਜੀ ਬੜੇ ਖੁਸ਼ ਹੁੰਦੇ ਆ, ਹੱਸਦੇ ਆ ਅਤੇ ਉਹਦੇ ਨਾਲ ਚਲੇ ਜਾਂਦੇ ਆ। ਜਾ ਕੇ ਭੋਜਨ ਛਕਦੇ ਆ। ਜਦੋਂ ਭੋਜਨ ਛਕ ਰਹੇ ਹੁੰਦੇ ਆ, ਹੁਣ 36 ਪ੍ਰਕਾਰ ਦੇ ਭੋਜਨ ਉਹਨਾਂ ਦੇ ਅੱਗੇ ਪਏ ਆ। ਜਦੋਂ ਭੋਜਨ ਛਕਣ ਲੱਗੇ ਤਾਂ ਉਹਨਾਂ ਨੇ ਸਾਰਿਆਂ ਦੇ ਵਿੱਚੋਂ ਥੋੜ੍ਹਾ ਥੋੜ੍ਹਾ ਭੋਜਨ ਇੱਕ ਜਗ੍ਹਾ 'ਤੇ ਇਕੱਤਰਿਤ ਕੀਤਾ ਅਤੇ ਸਾਰੇ ਭੋਜਨ ਨੂੰ ਇਕੱਠਾ ਕਰਕੇ ਮਿਲਾ ਕੇ ਉਹ ਖਾਣ ਲੱਗ ਜਾਂਦੇ ਆ। ਹੁਣ ਉਹਦੇ ਵਿੱਚ ਖੀਰ ਪੂੜੇ, ਨਮਕੀਨ ਚੀਜ਼ਾਂ ਵੀ ਸੀਗੀਆਂ, ਦਾਲਾਂ ਸਬਜ਼ੀਆਂ ਵੀ ਸੀ, ਰੋਟੀ ਵੀ ਸੀ, ਚਾਵਲ ਵੀ ਸੀ, ਮਿੱਠੇ ਵੀ, ਨਮਕੀਨ ਵਾਲੇ, ਹਰ ਤਰ੍ਹਾਂ ਦਾ ਭੋਜਨ ਸੀਗਾ। ਅਤੇ ਉਹ ਸਾਰੇ ਭੋਜਨਾਂ ਨੂੰ, ਸਾਰੇ ਖਾਣਿਆਂ ਨੂੰ ਇੱਕ ਜਗ੍ਹਾ 'ਤੇ ਇਕੱਠਾ ਕਰ ਲੈਂਦੇ ਆ, ਰਲਾ ਮਿਲਾ ਕੇ ਫਿਰ ਉਹਨੂੰ ਖਾਣ ਲੱਗ ਜਾਂਦੇ ਆ। ਇਹ ਦੇਖ ਕੇ ਦਰੋਪਤੀ ਜਿਹੜੀ ਆ ਉਹ ਮਨ ਦੇ ਵਿੱਚ ਹੀ ਇਹ ਸੋਚਦੀ ਆ ਕਿ ਇਹ ਇੱਕ ਨੀਚ ਜਾਤੀ ਦਾ ਬ੍ਰਾਹਮਣ, ਇਹ ਇੱਕ ਨੀਚ ਜਾਤੀ ਦਾ ਸਾਧੂ ਆ ਅਤੇ ਇਹਦੀਆਂ ਹਰਕਤਾਂ ਦੇ ਵਿੱਚੋਂ ਜਿਹੜੀ ਇਹਦੀ ਜਾਤੀ ਇਹ ਦਿਖਦੀ ਆ। ਭਾਵੇਂ ਕਿ ਇਹ ਗਿਆਨੀ ਹੈ, ਭਾਵੇਂ ਇਹ ਰੱਬ ਨੂੰ ਮਿਲਿਆ ਹੋਊਗਾ, ਪਰ ਇਹਦੀਆਂ ਜਿਹੜੀਆਂ ਹਰਕਤਾਂ ਉਹਨਾਂ ਦੇ ਵਿੱਚੋਂ ਪਤਾ ਲੱਗਦਾ ਵੀ ਇਹ ਇੱਕ ਨੀਚ ਜਾਤੀ ਦਾ ਹੈ। ਲਓ ਜੀ, ਵਾਲਮੀਕ ਜੀ ਨੇ ਭੋਜਨ ਛਕਿਆ। ਜਦੋਂ ਭੋਜਨ ਛਕ ਕੇ ਅਰਦਾਸ ਕਰਦੇ ਆ ਰਾਜਸੂ ਜੱਗ ਲਈ ਤਾਂ ਜਿਹੜਾ ਸ਼ੰਖ ਆ ਉਹ ਵੱਜਦਾ ਹੈ, ਪਰ ਬੜੀ ਹੌਲੀ ਜਿਹੀ ਆਵਾਜ਼ ਦੇ ਵਿੱਚ, ਬੜੀ ਮਰੀ ਜਿਹੀ ਆਵਾਜ਼ ਦੇ ਵਿੱਚ ਉਹ ਬੋਲਦਾ ਹੈ। ਸਾਰੇ ਬੜੇ ਪਰੇਸ਼ਾਨ ਹੁੰਦੇ ਆ ਵੀ ਬੋਲਿਆ ਤਾਂ ਹੈ ਪਰ ਇੰਨੀ ਕਾਹਤੋਂ, ਕੀ ਗਲਤੀ ਰਹਿ ਗਈ ਸਾਥੋਂ, ਇੰਨਾ ਹੌਲੀ ਬੋਲਿਆ ਇਹ। ਦਰੋਪਤੀ ਕਹਿੰਦੀ ਹੈ, ਮਹਾਰਾਜ ਗਲਤੀ ਮੈਥੋਂ ਹੋਈ ਹੈ ਵੀ ਮੈਂ ਆਪਦੇ ਮਨ ਦੇ ਵਿੱਚ ਤੁਹਾਡੀ ਜਾਤ ਪਰਖੀ। ਸਾਰੀ ਗੱਲ ਦੱਸਦੀ ਹੈ। ਸ਼੍ਰੀ ਕ੍ਰਿਸ਼ਨ ਜੀ ਕਹਿੰਦੇ ਹੁਣ ਭਾਈ ਤੂੰ ਵਾਲਮੀਕ ਜੀ ਤੋਂ ਨਾਲੇ ਤਾਂ ਮਾਫੀ ਮੰਗ, ਨਾਲੇ ਉਹਨਾਂ ਤੋਂ ਆਪਦੇ ਸਵਾਲ ਦਾ ਉੱਤਰ ਲੈ ਲਾ।
ਦਰੋਪਦੀ ਵਾਲਮੀਕ ਜੀ ਨੂੰ ਸਾਰੀ ਗੱਲ ਦੱਸਦੀ ਹੈ ਤੇ ਮਾਫੀ ਮੰਗਦੀ ਹੈ। ਵਾਲਮੀਕ ਜੀ ਹੱਸ ਕੇ ਕਹਿੰਦੇ, ਭਾਈ ਇਹੋ ਜਿਹੀ ਕੋਈ ਗੱਲ ਨਹੀਂ ਜਿਹੜੀ ਤੂੰ ਸੋਚੀ ਹੈ, ਪਰ ਅਸੀਂ ਦਿਨ ਦੇ ਵਿੱਚ ਇੱਕੋ ਵਾਰੀ ਕੁਛ ਕੁ ਗਰਾਹੀਆਂ ਭੋਜਨ ਦੀਆਂ ਛਕਣੀਆਂ ਹੁੰਦੀਆਂ ਤੇ ਉਹ ਵੀ ਜਿਹੜਾ ਪਰਮਾਤਮਾ ਜੋ ਵਿਸ਼ਨੂੰ ਜੀ ਨੇ ਉਹਨਾਂ ਨੂੰ ਭੋਗ ਲਗਾ ਕੇ। ਹੁਣ ਜੋ ਉਹਨਾਂ ਨੂੰ ਭੋਗ ਲਗਾਉਣਾ, ਉਹੀ ਸ਼ੀਤ ਪ੍ਰਸ਼ਾਦ ਜਿਹੜਾ ਉਹ ਅਸੀਂ ਛਕਣਾ। ਹੁਣ 36 ਗਰਾਹੀਆਂ ਅਸੀਂ ਛਕਣੀਆਂ ਨਹੀਂ ਗਾ ਤੇ 36 ਜਿਹੜੇ ਪ੍ਰਕਾਰ ਦੇ ਭੋਜਨ ਆ, ਉਹਨਾਂ ਸਾਰਿਆਂ ਦਾ ਭੋਗ ਹੁਣ ਮੈਂ ਉਹਨਾਂ ਨੂੰ ਲਵਾਉਣਾ ਹੀ ਆ ਜੋ ਤੁਸੀਂ ਮੇਰੇ ਅੱਗੇ ਰੱਖੇ ਆ। ਇਸ ਕਰਕੇ ਮੈਂ ਸਾਰੇ ਭੋਜਨਾਂ ਦੇ ਵਿੱਚੋਂ ਥੋੜ੍ਹਾ ਥੋੜ੍ਹਾ ਲੈ ਕੇ ਉਹ ਸਾਰੀਆਂ ਗਰਾਹੀਆਂ ਇਕੱਠੀਆਂ ਕਰ ਲਈਆਂ ਤਾਂ ਕਿ ਜਿਹੜੀ ਆ ਉਹ ਮੈਂ ਪਰਮਾਤਮਾ ਨੂੰ, ਵਿਸ਼ਨੂੰ ਜੀ ਨੂੰ ਭੋਗ ਲਵਾ ਸਕਾਂ ਤੇ ਉਹਨਾਂ ਦਾ ਜਿਹੜਾ ਸ਼ੀਤ ਪ੍ਰਸ਼ਾਦ ਆ ਉਹ ਖੁਦ ਛਕ ਸਕਾਂ। ਇਸੇ ਕਰਕੇ ਭਾਈ ਮੈਂ ਸਾਰਿਆਂ ਨੂੰ ਜਿੰਨੇ ਵੀ ਰਸ ਸੀਗੇ, ਕੋਈ ਮਿੱਠਾ ਸੀ, ਨਮਕੀਨ ਸੀ, ਕੋਈ ਖੱਟਾ ਸੀ, ਸਾਰਿਆਂ ਨੂੰ ਰਲਾ ਲਿਆ। ਦਰੋਪਦੀ ਆਪਦੀ ਗੱਲ ਤੇ ਬੜੀ ਸ਼ਰਮਿੰਦਾ ਹੁੰਦੀ ਹੈ ਤੇ ਮਾਫੀ ਮੰਗਦੀ ਹੈ। ਇਸ ਤੋਂ ਬਾਅਦ ਫਿਰ ਜਿਹੜਾ ਉਹ ਸ਼ੰਖ ਆ ਉਹ ਵੱਜਦਾ ਹੈ ਤੇ ਫਿਰ ਉਹ ਵੱਜਦਾ ਹੈ ਤਿੰਨਾਂ ਲੋਕਾਂ ਦੇ ਵਿੱਚ ਸੁਣਾਈ ਦਿੱਤਾ ਜਾਂਦਾ ਹੈ। ਸਾਰੇ ਬ੍ਰਹਿਮੰਡ ਵਿੱਚ ਪਾਂਡਵਾਂ ਦੇ ਯੱਗ ਪੂਰਨ ਹੋਣ ਦੀ ਜੈ ਜੈਕਾਰ ਹੋਣ ਲੱਗੀ। ਦੇਵਤਿਆਂ ਨੇ ਫੁੱਲਾਂ ਦੀ ਵਰਖਾ ਕੀਤੀ ਤੇ ਸਭ ਨੇ ਬੜੀ ਭਾਰੀ ਖੁਸ਼ੀ ਮਨਾਈ। ਇਸ ਕਹਾਣੀ ਤੋਂ ਸਾਨੂੰ ਦੋ ਸਿੱਖਿਆਵਾਂ ਮਿਲਦੀਆਂ। ਪਹਿਲੀ, ਜਦੋਂ ਪਰਮਾਤਮਾ ਤੁਹਾਡੇ ਨਾਲ ਹੋਵੇ ਤਾਂ ਕੋਈ ਵੀ ਦੁਸ਼ਮਣ ਤੁਹਾਡਾ ਕੁਝ ਨਹੀਂ ਵਿਗਾੜ ਸਕਦਾ ਗਾ। ਦੂਜੀ ਸਿੱਖਿਆ ਇਹ ਮਿਲਦੀ ਆ ਕਿ ਸਾਨੂੰ ਕਦੇ ਵੀ ਕਿਸੇ ਦੀ ਜਾਤ ਨਹੀਂ ਪਰਖਣੀ ਚਾਹੀਦੀ। ਹੋ ਸਕਦਾ ਕਿਸੇ ਨੀਵੀਂ ਜਾਤ ਵਾਲੇ ਦੇ ਵਿੱਚ ਵੀ ਬਹੁਤ ਵੱਡੇ ਗੁਣ ਹੋਣ, ਉਹ ਗਿਆਨੀ ਹੋਵੇ, ਬ੍ਰਹਮ ਗਿਆਨੀ ਹੋਵੇ। ਇਸ ਕਰਕੇ ਸਾਨੂੰ ਕਦੇ ਕਿਸੇ ਦੀ ਜਾਤ ਨਹੀਂ ਪਰਖਣੀ ਚਾਹੀਦੀ ਗੀ। ਇਸੇ ਤਰ੍ਹਾਂ ਦੀਆਂ ਕਹਾਣੀਆਂ ਸੁਣਨ ਦੇ ਲਈ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਜੀ। ਵੀਡੀਓ ਨੂੰ ਸ਼ੇਅਰ ਕਰਿਓ ਤਾਂ ਕਿ ਇਹ ਵੀਡੀਓ ਦੇਖ ਕੇ ਲੋਕ ਆਪਦਾ ਜੀਵਨ ਪੱਧਰ ਉੱਚਾ ਚੁੱਕ ਸਕਣ ਜੀ। ਮਿਲਦੇ ਹਾਂ ਜੀ ਇੱਕ ਅਗਲੀ ਵੀਡੀਓ ਦੇ ਵਿੱਚ ਨਵੇਂ ਦਿਨ, ਤਦ ਤੱਕ ਦੇ ਲਈ ਰੱਬ ਰਾਖਾ।